ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਜੁੜ ਬੈਠੇ ਕਵੀ ਸਾਹਿਬਾਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਜੀ ਬਾਰੇ ਕਵਿਤਾ। ਗੁਰੂ ਗ੍ਰੰਥ ਸਾਹਿਬ ਜੀ ਨੂੰ ਜਿਹੜੇ ਮੰਨਦੇ, ਦੁਨੀਆ ਦੇ ਲਈ ਉਹ ਮਿਸਾਲ ਬਣਦੇ। ਜਿੱਤ ਲੈਂਦੇ ਨੇ ਮੈਦਾਨ, ਬਹਿੰਦੇ ਨਹੀਂਓ ਹਾਰ ਕੇ ਜੀ, ਬਹਿੰਦੇ ਨਹੀਂਓ ਹਾਰ ਕੇ। ਸਿਦਕ ਨਾਲ ਚੱਲੇ ਜਿਹੜੇ ਗੁਰੂ ਧਾਰ ਕੇ, ਦੁਨੀਆ ਦੇ ਉੱਤੇ ਉਹ ਬਾਜੀ ਮਾਰ ਗਏ। ਉੱਚੀ ਸੁੱਚੀ ਉਹਦੀ ਉਹ ਸੋਚ ਕਰਦੇ, ਉੱਚੀ ਸੁੱਚੀ ਉਹਦੀ ਉਹ ਸੋਚ ਕਰਦੇ, ਪੁੱਟੀ ਜਾਣ ਉਹ ਪਲਾਂਘਾਂ ਕਦੇ ਵੀ ਨਾ ਡਰਦੇ। ਉੱਚੀ ਸੁੱਚੀ ਉਹਦੀ ਉਹ ਸੋਚ ਕਰਦੇ, ਪੁੱਟੀ ਜਾਣ ਉਹ ਪਲਾਂਘਾਂ ਕਦੇ ਵੀ ਨਾ ਡਰਦੇ। ਜ਼ਾਲਮ ਲੋਕਾਂ ਨੂੰ ਰਹਿੰਦੇ ਨੇ ਸੁਧਾਰ ਕੇ ਜੀ, ਰਹਿੰਦੇ ਨੇ ਸੁਧਾਰ ਕੇ। ਸਿਦਕ ਨਾਲ ਚੱਲੇ ਜਿਹੜੇ ਗੁਰੂ ਧਾਰ ਕੇ, ਦੁਨੀਆ ਦੇ ਉੱਤੇ ਉਹ ਬਾਜੀ ਮਾਰ ਗਏ। ਰਹਿਣੀ ਬਹਿਣੀ ਚੰਗੀ ਨੇਕ ਦਿਲ ਉਸ ਦਾ, ਰਹਿਣੀ ਬਹਿਣੀ ਚੰਗੀ ਨੇਕ ਦਿਲ ਉਸ ਦਾ, ਹੱਸਦਾ ਹੀ ਰਹਿੰਦਾ ਕਦੇ ਵੀ ਨਾ ਰੁੱਸਦਾ, ਹੱਸਦਾ ਹੀ ਰਹਿੰਦਾ ਕਦੇ ਵੀ ਨਾ ਰੁੱਸਦਾ। ਉਹ ਫੁੱਲਾਂ ਵਾਂਗੂ ਰਹਿੰਦੇ ਮਹਿਕਾਂ ਨੂੰ ਖਿਲਾਰਦੇ, ਫੁੱਲਾਂ ਵਾਂਗੂ ਰਹਿੰਦੇ ਮਹਿਕਾਂ ਨੂੰ ਖਿਲਾਰਦੇ। ਸਿਦਕ ਨਾਲ ਚੱਲੇ ਜਿਹੜੇ ਗੁਰੂ ਧਾਰ ਕੇ, ਦੁਨੀਆ ਦੇ ਉੱਤੇ ਉਹ ਬਾਜੀ ਮਾਰ ਗਏ। ਮਿੱਠੇ ਮਿੱਠੇ ਬੋਲ ਸਦਾ ਰਹਿਣ ਬੋਲਦੇ, ਬਈ ਮਿੱਠੇ ਮਿੱਠੇ ਬੋਲ ਸਦਾ ਰਹਿਣ ਬੋਲਦੇ, ਕਦੇ ਨਾ ਸਮਾਜ ਵਿੱਚ ਜ਼ਹਿਰ ਘੋਲਦੇ। ਮਿੱਠੇ ਮਿੱਠੇ ਬੋਲ ਸਦਾ ਰਹਿਣ ਬੋਲਦੇ, ਕਦੇ ਨਾ ਸਮਾਜ ਵਿੱਚ ਜ਼ਹਿਰ ਘੋਲਦੇ। ਹੋ ਤੁਰ ਜਾਂਦੇ ਆਪ ਲੋਕਾਂ ਤਾਈਂ ਤਾਰ ਕੇ, ਤੁਰ ਜਾਂਦੇ ਆਪ ਲੋਕਾਂ ਤਾਈਂ ਤਾਰ ਕੇ। ਸਿਦਕ ਨਾਲ ਚੱਲੇ ਜਿਹੜੇ ਗੁਰੂ ਧਾਰ ਕੇ, ਦੁਨੀਆ ਦੇ ਉੱਤੇ ਉਹ ਬਾਜੀ ਮਾਰ ਗਏ।
ਉਹ ਭੱਟੀ ਨੇ ਤਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਧਾਰਿਆ, ਭੱਟੀ ਨੇ ਤਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਧਾਰਿਆ, ਸੰਗਤਾਂ ਨੇ ਉਹਨੂੰ ਹਰ ਪਾਸੇ ਸਤਿਕਾਰਿਆ। ਉਹ ਤਾਂ ਲੋਕਾਂ ਨੂੰ ਵੀ ਆਖੇ, ਉਹ ਤਾਂ ਲੋਕਾਂ ਨੂੰ ਵੀ ਕਹਿੰਦਾ, ਸੱਚਾ ਗੁਰੂ ਦੇਖੋ ਧਾਰ ਕੇ। ਸਿਦਕ ਨਾਲ ਚੱਲੇ ਜਿਹੜੇ ਗੁਰੂ ਧਾਰ ਕੇ, ਦੁਨੀਆ ਦੇ ਉੱਤੇ ਉਹ ਬਾਜੀ ਮਾਰ ਗਏ। ਸਿਦਕ ਨਾਲ ਚੱਲੇ ਜਿਹੜੇ ਗੁਰੂ ਧਾਰ ਕੇ, ਦੁਨੀਆ ਦੇ ਉੱਤੇ ਉਹ ਬਾਜੀ ਮਾਰ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।